Gate Bibi Amro ji, ਜਦੋਂ ਤੁਹਾਡੇ ਵਿੱਚੋਂ ਬਹੁਤ ਸਾਰੇ ਭੈਣ ਭਰਾ ਗੋਇੰਦਵਾਲ ਸਾਹਿਬ ਤੋਂ ਖਡੂਰ ਸਾਹਿਬ ਨੂੰ ਆਉਂਦੇ ਨੇ ਤੇ ਤੁਸੀਂ ਨੋਟ ਕੀਤਾ ਹੋਣਾ ਕਿ ਇੱਥੇ ਜਿਹੜੀ ਸੜਕ ਆ, ਉਹ ਬਿਲਕੁਲ ਸਿੱਧੀ ਨਹੀਂ ਹੈਗੀ, ਯਾਨੀ ਕਿ ਇੱਕ ਏਕੜ ਵੀ ਸਿੱਧਾ ਰਸਤਾ ਨਹੀਂ ਉਹਦਾ ਪਾਇਆ ਜਾਂਦਾ। ਉਹ ਐਵੇਂ ਦੀ ਸੜਕ ਹੈ ਜਿਵੇਂ ਸੱਪ ਝੋਲਦਾ। ਤੇ ਹੋ ਸਕਦਾ ਬਹੁਤ ਸਾਰੇ ਸੱਜਣਾਂ ਨੂੰ ਇਹਦੇ ਇਤਿਹਾਸ ਬਾਰੇ ਪਤਾ ਹੋਵੇ ਤੇ ਹੋ ਸਕਦਾ ਬਹੁਤ ਸਾਰੇ ਸੱਜਣਾਂ ਨੂੰ ਨਾ ਪਤਾ ਹੋਵੇ। ਆਪਾਂ ਸੜਕ ਤੇ ਜਾ ਰਹੇ ਹਾਂ ਇਸ ਵੇਲੇ, ਗੋਇੰਦਵਾਲ ਸਾਹਿਬ ਤੋਂ ਖਡੂਰ ਸਾਹਿਬ ਨੂੰ ਆ ਰਹੇ ਹਾਂ ਤੇ ਸਾਰੀ ਦੀ ਸਾਰੀ ਸੜਕ ਥਾਂ ਥਾਂ ਤੋਂ ਮੁੜਦੀ ਆ। ਤੇ ਕੁਝ ਇਤਿਹਾਸਕਾਰਾਂ ਦਾ, ਕੁਝ ਚੰਗਿਆਂ ਸੱਜਣਾਂ ਦਾ ਵਿਚਾਰ ਹੈ ਕਿ ਜਦੋਂ ਗੁਰੂ ਅਮਰਦਾਸ ਸਾਹਿਬ ਜੀ ਗੁਰੂ ਪਦਵੀ ਤੇ ਨਹੀਂ ਸਨ, ਤੋ ਗੋਇੰਦਵਾਲ ਸਾਹਿਬ ਤੋਂ ਗਾਗਰ ਭਰ ਕੇ ਜਲ ਦੀ ਲੈ ਕੇ ਆਉਂਦੇ ਸੀ ਧੰਨ ਧੰਨ ਗੁਰੂ ਅੰਗਦ ਸਾਹਿਬ ਜੀ ਲਈ। ਇਹ 12 ਸਾਲ ਉਹਨਾਂ ਨੇ ਸੇਵਾ ਕੀਤੀ, ਤੁਸੀਂ ਸਭ ਜਾਣਦੇ ਹੋ। ਤੇ ਜਿੱਧਰ ਜਿੱਧਰ ਨੂੰ ਪਾਣੀ ਉਛਲਦਾ ਰਿਹਾ ਤੇ ਉਹ ਜਲ ਉਛਲਦਾ ਰਿਹਾ, ਤਾਂ ਉਸ ਤਰ੍ਹਾਂ ਹੀ ਸੜਕ ਨੇ ਆਪਣਾ ਰੂਪ ਧਾਰਨ ਕਰ ਲਿਆ। ਇਹ ਗੱਲ ਹਰ ਇੱਕ ਨੇ ਭੈਣ ਭਰਾ ਨੇ ਨੋਟ ਕੀਤੀ ਹੋਊਗੀ ਕਿ ਪੰਜਾਬ ਦੀਆਂ ਬਹੁਤ ਸਾਰੀਆਂ ਸੜਕਾਂ ਹੋਣਗੀਆਂ, ਲੇਕਿਨ ਇੰਜ ਦੀ ਸੜਕ ਕੋਈ ਵੀ ਨਹੀਂ ਹੋਵੇਗੀ ਕਿ ਜਿਹਦੇ ਵਿੱਚ ਇੰਨੇ ਵਲ ਪਏ ਹੋਣ। ਸਰਕਾਰਾਂ ਲਈ ਸੜਕਾਂ ਬਣਾਉਣੀਆਂ ਕੋਈ ਔਖਾ ਕੰਮ ਨਹੀਂ ਹੁੰਦਾ। ਕਿਸੇ ਹੋਰ ਇਸ ਇਲਾਕੇ ਦੇ ਗੋਇੰਦਵਾਲ ਸਾਹਿਬ, ਖਡੂਰ ਸਾਹਿਬ ਦੇ ਸੱਜਣ ਦੇ ਕੋਈ ਵਿਚਾਰ ਵੱਖਰੇ ਹੋਣ ਤਾਂ ਜ਼ਰੂਰ ਦੱਸੇ, ਤਾਂ ਕਿ ਇਹਦੀ ਹੋਰ ਡੂੰਘਾਈ ਤੱਕ ਜਾਇਆ ਜਾ ਸਕੇ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ ਤਰਸਿੱਕਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।